Dhami ਸਾਹਿਬ ਨੂੰ ਤੇ ਇਹਨਾਂ ਨੂੰ ਊੜਾ ਐੜਾ ਨਹੀਂ ਆਉਂਦਾ ਸਿੱਖੀ ਦਾ। ਬੜੇ ਲੋਕਾਂ ਨੂੰ ਤਕਲੀਫ ਹੁੰਦੀ ਆ ਵੀ ਇੱਦਾਂ ਕਿਉਂ ਕਹਿੰਦੇ ਆ। ਇਹੀ ਰੀਜ਼ਨ ਹੈ ਕਿ ਧਾਮੀ ਸਾਹਿਬ ਵਰਗੇ, ਲਾਲਪੁਰਾ ਜੀ ਵਰਗੇ ਸਿਰਫ ਰਾਜਨੀਤੀ ਕਰਕੇ ਉੱਥੇ ਗਏ ਆ। ਮੈਂ ਗਰੰਟੀ ਕਰਦਾ ਇੱਦਾਂ ਦੀਆਂ ਹਜ਼ਾਰਾਂ ਜਗ੍ਹਾ ਆ ਭਾ ਪੰਜਾਬ ਦੇ ਵਿੱਚ, ਖਾਸ ਕਰ ਪੰਜਾਬ 'ਚ ਹਜ਼ਾਰਾਂ ਮਟੀਆਂ, ਹਜ਼ਾਰਾਂ ਮਜ਼ਾਰੇ, ਹਜ਼ਾਰਾਂ ਜਿਹੜੀਆਂ ਹੈਗੀਆਂ ਆ ਪੀਰਾਂ ਦੀਆਂ ਜਗ੍ਹਾ, ਪਰ ਰਾਜਨੀਤਿਕ ਲੋਕ ਸਿਰਫ ਉੱਥੇ ਜਾਂਦੇ ਆ ਜਿੱਥੇ ਜਿੱਦਾਂ ਆਪਾਂ ਰਾਗੀਆਂ ਨੂੰ ਵੀ ਕਹਿ ਦਈਦਾ, ਜਿਹੜੇ ਰਾਗੀ ਉੱਥੇ ਗਏ, ਮੋਰਾਂ ਵਾਲੀ ਗਿਆ ਜਾਂ ਹੋਰ ਸਾਰੇ ਗਏ ਆ, ਵੀ ਰੋਟੀਆਂ ਕਾਰਨ ਪੁਰੇ ਤਾਲ। ਇਹਨਾਂ ਦਾ ਹੈਗਾ ਵੋਟਾਂ ਕਾਰਨ, ਜਿਹੜੇ ਵੋਟਾਂ ਦੇ ਕਾਰਨ ਇਹ ਉੱਥੇ ਜਾਂਦੇ ਆ ਵੀ ਜੇ ਮਤਲਬ ਹਰਪਾਲ ਸਿੰਘ ਚੀਮਾ ਚਲੇ ਗਏ, ਜੇ ਸੁਖਬੀਰ ਬਾਦਲ ਚਲਾ ਗਿਆ, ਜੇ ਕਾਂਗਰਸ ਵਾਲੇ ਚਲੇ ਗਏ, ਤੇ ਹੁਣ ਜੇ ਅਸੀਂ ਨਾ ਗਏ, ਸਾਡੀ ਇੱਥੋਂ ਜਿਹੜੀਆਂ ਵੋਟਾਂ ਸਾਨੂੰ ਜਿਹੜੇ ਰਾਜਾ ਮਜਾਰੇ ਵਾਲੇ ਆ, ਜਿਹੜੇ ਉਹਦੇ ਪੱਕੇ ਭਗਤ ਆ, ਜਿਹੜੇ ਅੰਨੇ ਭਗਤ ਆ, ਉਹਨਾਂ ਨੇ ਸਾਨੂੰ ਵੋਟਾਂ ਨਹੀਂ ਪਾਉਣੀਆਂ। ਹਰ ਬੰਦਾ ਹੁਣ ਮੈਨੂੰ ਦੱਸੋ ਵੀ ਪੰਜੇ ਪਾਰਟੀਆਂ ਚਲਾ ਗਈਆਂ ਉੱਥੇ, ਤੇ ਹੁਣ Raja Sahib ਦੇ ਨਿਆਈ ਵੋਟ ਕਿਹਨੂੰ ਪਾਉਣਗੇ ਪੰਜਾਂ ਚੋਂ? ਤਾਂ ਪੰਜੇ ਤਾਂ ਪੰਜਾਂ ਨੇ ਤਾਂ ਸ਼ੋਅ ਕਰਤਾ ਸੀ, ਬੀਜੇਪੀ ਨੇ ਵੀ ਸ਼ੋਅ ਕਰਤਾ ਵੀ ਪੱਕੇ ਭਗਤ ਆ, ਕਾਂਗਰਸ ਨੇ ਵੀ ਸ਼ੋਅ ਕਰਤਾ, ਅਕਾਲੀਆਂ ਨੇ ਵੀ ਸ਼ੋਅ ਕਰਤਾ, ਆਪ ਨੇ। ਹੁਣ ਤੁਸੀਂ ਵੋਟ ਕਿਹਨੂੰ ਪਾਉਣੀ ਆ, ਇਹ ਵੀ ਤੁਹਾਨੂੰ ਦੇਖਣਾ ਪੈਣਾ ਹੈ ਵੀ ਵੋਟਾਂ ਵੋਟ ਕਿਹਨੂੰ ਪਾਉਣੀ। ਹੁਣ ਇੱਥੇ ਔਖਾ ਹੋ ਜਾਣਾ ਵੀ Raja Sahib ਇੱਕ ਨੂੰ ਤਾਂ ਕਹਿਣਗੇ ਤੁਹਾਨੂੰ, ਵੀ Raja Sahib ਕਹਿਣਗੇ ਵੀ ਇਹਨੂੰ ਵੋਟ ਪਾਓ, ਜਾਂ ਤਾਂ ਹੁਣ Raja Sahib ਦਾ ਡੇਰਾ ਜਿਹੜਾ ਆ ਉਹਦਾ ਮੁਖੀ ਉਹ ਐਲਾਨ ਕਰੂਗਾ, ਜਿੱਦਾਂ ਸੱਚੇ ਸੌਦੇ ਵਾਲਾ ਕਰਦਾ ਹੁੰਦਾ, ਜਿਹੜਾ ਉੱਥੇ ਸੈਕਟਰੀ ਆ, ਕੋਈ ਪ੍ਰਧਾਨ ਆ, ਉਹ ਐਲਾਨ ਕਰੂਗਾ ਵੀ ਇਸ ਧੜੇ ਨੂੰ ਆਪਾਂ ਵੋਟਾਂ ਪਾਉਣੀਆਂ ਆ, ਇਹ ਜ਼ਿਆਦਾ ਮਤਲਬ ਲਾਗੇ ਆਪਣੇ, ਜਾਂ ਆਪਾਂ ਨੂੰ ਜ਼ਿਆਦਾ ਫੈਸਿਲਿਟੀ ਪ੍ਰੋਵਾਈਡ ਕਰੂਗਾ। ਔਰ ਮੈਨੂੰ ਹੈਰਾਨੀ ਆਉਂਦੀ ਹੁੰਦੀ ਆ ਐਸ ਐਸ ਪੀ ਰੈਂਕ ਕਰਕੇ ਬੰਦੇ ਉੱਥੇ ਜਾ ਕੇ ਜਦੋਂ ਕਹਿੰਦੇ ਆ ਵੀ ਇੱਥੇ ਤਾਂ ਜੀ ਛੇਵਾਂ Takht ਬਣਾਉਣਾ ਅਸੀਂ, ਇੱਥੇ ਦੂਜਾ Darbar Sahib ਬਣਨਾ ਆ, ਜਿਹੜੀਆਂ ਇਹ ਗੱਲਾਂ ਆ, ਇਹ ਸਾਰੀਆਂ ਜਿਹੜੀਆਂ ਹੈਗੀਆਂ ਆ, ਇਹ ਮਤਲਬ ਲੋਕਾਂ ਦੇ ਮਨਾਂ 'ਚ ਪਾਈਆਂ ਜਾ ਰਹੀਆਂ। ਛੇਵਾਂ Takht ਦੀ ਗੱਲ ਹੋ ਰਹੀ ਆ, ਦੂਜੇ Darbar Sahib ਦੀ ਗੱਲ ਹੋ ਰਹੀ ਆ। ਤੁਹਾਨੂੰ ਚੇਤਾ ਹੋਣਾ ਕਿ ਮਸਤੂਆਣੇ Darbar Sahib ਬਣਾਉਣ ਲੱਗੇ ਸੀ ਇੱਕ, ਤੇ ਸ਼੍ਰੋਮਣੀ ਕਮੇਟੀ ਨੇ ਬੰਦ ਕਰਾਤਾ ਸੀ। ਹੁਣ ਇੱਥੇ ਲਿਖਿਆ ਹੋਇਆ ਛੇਵਾਂ Takht, ਕੀ ਸ਼੍ਰੋਮਣੀ ਕਮੇਟੀ ਛੇਵਾਂ Takht ਜਿਹੜਾ ਆ ਕੀ ਉਹ ਬੰਦ ਕਰਾਊਗੀ? ਗੱਲਾਂ ਤਾਂ ਸਾਰੀਆਂ। ਹੁਣ ਮੈਨੂੰ ਮੈਨੂੰ ਭਾਜੀ ਉਹ ਵੀ ਜ਼ਿਕਰ ਕਰਦੇ ਆ ਵੀ ਮੈਨੂੰ ਕਿਸੇ ਭੈਣ ਦਾ ਫੋਨ ਆਇਆ, ਉਹਦਾ ਰੋਸਾ ਸੀ, ਕਹਿੰਦੀ ਮੈਂ Raja Sahib ਦੀ ਦੋਹਤੀ ਬੋਲਦੀ ਹਾਂ। ਹੁਣ ਪਹਿਲੀ ਗੱਲ ਤਾਂ ਰਾਜਾ ਜਿਹੜਾ ਭਗਵਾਨ ਦਾਸ ਉਹਦਾ ਵਿਆਹ ਹੀ ਨਹੀਂ ਹੋਇਆ ਤੇ ਦੋਹਤੀ ਕਿੱਥੋਂ ਆ ਗਈ? ਹੁਣ ਓਬਵੀਅਸ ਹੈ ਵੀ ਘਰਾਂ ਚੋਂ ਚਾਚੇ ਚਾਇਆਂ ਚੋਂ ਕਿਤੇ ਕਾਹਲ ਕੀਤੀ ਹੋਊਗੀ। ਤੇ ਉਹਨਾਂ ਦਾ ਆਖਰੀ ਜਿਹੜਾ ਗੱਲਾਂ ਬਾਤਾਂ ਕਰਕੇ ਆਂਡੇ ਮੀਟ ਤੇ ਆ ਕੇ ਗੱਲ ਖਤਮ ਹੋ ਗਈ ਜੀ ਵੀ ਅਸੀਂ ਆਂਡਾ ਮੀਟ ਨਹੀਂ ਖਾਂਦੇ, ਵੀ ਬਾਹਮਣ ਵੀ ਨਹੀਂ ਖਾਂਦੇ ਆ। ਤੁਹਾਡੇ ਤੇ ਬਾਹਮਣਾਂ 'ਚ ਫਰਕ ਹੀ ਹੋਇਆ, ਤੁਸੀਂ ਗੁਰੂ ਦੇ ਸਿੱਖ ਤਾਂ ਹੋਏ ਨਹੀਂ, ਮੈਂ ਕਿਰਪਾਨ ਵੀ ਪਾਈ ਆ।
ਖਾਣਾ ਜਾਂ ਨਾ ਖਾਣਾ ਡਿਫਰੈਂਟ ਆ, ਪਰ ਇਹ ਕਹਿ ਦੇਣਾ ਵੀ ਜੇ ਕੋਈ ਖਾਂਦਾ ਆ ਅਸੀਂ ਉਹਨਾਂ ਗੱਲ ਵੀ ਨਹੀਂ ਕਰਦੇ। ਸੋ ਇਹ ਇਹ ਕਿੱਥੇ ਦੀ ਕਿਹੜੀ ਕਿਹੜੀ ਗੁਰਮਤਿ ਆ, ਕਿਹੜੀ ਗੁਰਬਾਣੀ ਆ, ਕਿੱਥੋਂ ਪੜ੍ਹੀ ਆ ਇਹਨਾਂ ਨੇ? ਅੱਛਾ, ਹੈਗੀ ਅਸੀਂ Raja Sahib ਦੇ ਭਗਤ ਆ, ਕਿਰਪਾਨ ਵੀ ਪਾਈ ਆ। ਮੇਰਾ ਤਾਂ ਸਿੱਧਾ ਹੀ ਸਵਾਲ ਹੈ ਵੀ ਜਾਂ ਤਾਂ ਤੁਹਾਨੂੰ ਗੁਰੂ ਗ੍ਰੰਥ ਸਾਹਿਬ ਤੋਂ ਸਭ ਕੁਝ ਮਿਲਦਾ ਜਾਂ ਤੁਹਾਨੂੰ ਰਾਜੇ ਸਾਹਿਬ ਤੋਂ ਸਭ ਕੁਝ ਮਿਲਦਾ, ਕਿਉਂਕਿ ਸਾਹਿਬ ਮੇਰਾ ਏਕੋ ਹੈ, ਏਕੋ ਹੈ ਭਾਈ ਏਕੋ ਹੈ, ਦੱਦਾ ਦਾਤਾ ਏਕ ਹੈ, ਸਭ ਕੋ ਦੇਵਨਹਾਰ। ਜਾਂ ਤਾਂ ਤੁਸੀਂ ਕਹਿ ਦਿਓ ਵੀ ਸਾਨੂੰ ਸਭ ਕੁਝ Raja Sahib ਤੋਂ ਮਿਲਿਆ ਤੇ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਸਾਰੇ ਚੁਕਾਓ ਉੱਥੋਂ ਤੇ ਤੁਸੀਂ ਆਪਣਾ ਭਗਵਾਨ ਬਿਲਾਸ ਉੱਥੇ ਪ੍ਰਕਾਸ਼ ਕਰ ਦਿਓ, ਤੇ ਲੋਕ ਜਿਹੜੇ ਕਿਰਪਾਨ ਪਾ ਕੇ ਜਾਂ ਮੇਰੇ ਵਰਗਾ ਕੋਈ ਸਿੱਖ ਆ ਜਿਹੜਾ ਜਾਂਦਾ, ਉਹਨੂੰ ਪਤਾ ਲੱਗ ਜਾਵੇ ਨਹੀਂ ਇੱਥੇ ਸਿਸਟਮ ਹੋਰ ਚੱਲਦਾ।